उछाल मारा।
ਮੀਂਹ ਦੇ ਮੌਸਮ ਦੇ ਵਿੱਚ ਅਕਸਰ ਹੀ ਆਲੇ ਦੁਆਲੇ ਸੱਪ ਦਿਖਾਈ ਦੇ ਰਹੇ ਨੇ। 12 ਫੁੱਟ ਲੰਬਾ ਕਿੰਗ ਕੋਬਰਾ ਸੱਪ ਇਹ ਵਿਕਾਸ ਨਗਰ ਦੇ ਵਿੱਚ ਇੱਕ ਘਰ ਦੇ ਵਿੱਚ ਵੜ ਗਿਆ ਹੈ, ਜਿਸ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਘਰ ਦੇ ਵਿੱਚ ਸੋ ਰਹੇ ਵਿਅਕਤੀ ਦੀ ਜਾਨ ਬੜੀ ਮੁਸ਼ਕਿਲ ਦੇ ਨਾਲ ਬਚੀ ਹੈ। ਪਿੰਡ ਵਾਸੀਆਂ ਨੇ ਜੰਗਲਾਤ ਵਿਭਾਗ ਨੂੰ ਸੂਚਿਤ ਕੀਤਾ ਹੈ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਦੀ ਟੀਮ ਨੇ ਘੰਟਿਆਂ ਦੀ ਮਿਹਨਤ ਤੋਂ ਬਾਅਦ ਕੋਬਰਾ ਸੱਪ ਨੂੰ ਬਾਹਰ ਕੱਢਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਖਤਰਨਾਕ ਇਹ ਕਿੰਗ ਕੋਬਰਾ ਸੱਪ ਹੈ ਜੋ ਇਸ ਘਰ ਦੇ ਵਿੱਚ ਵੜਿਆ ਹੋਇਆ ਸੀ। ਜੰਗਲਾਤ ਵਿਭਾਗ ਨੇ ਸੱਪ ਨੂੰ ਸੁਰੱਖਿਅਤ ਫੜ ਲਿਆ ਹੈ ਤੇ ਸੰਘਣੇ ਜੰਗਲ ਦੇ ਵਿੱਚ ਛੱਡ ਦਿੱਤਾ ਹੈ। ਅਕਸਰ ਹੀ ਮੀਂਹ ਦੇ ਮੌਸਮ ਦੇ ਵਿੱਚ ਜੰਗਲੀ ਇਲਾਕਿਆਂ ਦੇ ਵਿੱਚ ਸੱਪ ਨਿਕਲ ਕੇ ਬਾਹਰ ਆ ਰਹੇ ਨੇ। ਅਜਿਹੇ ਦੇ ਵਿੱਚ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ ਤਾਂ ਜੋ ਕਿਸੇ ਵੀ ਅਣਹੋਣੀ ਤੋਂ ਬਚਿਆ ਜਾ ਸਕੇ।
मटक मांझे से खतरनाक सांप है।
ਮੀਂਹ ਦੇ ਮੌਸਮ ਦੇ ਵਿੱਚ ਅਕਸਰ ਹੀ ਆਲੇ ਦੁਆਲੇ ਸੱਪ ਦਿਖਾਈ ਦੇ ਰਹੇ ਨੇ। 12 ਫੁੱਟ ਲੰਬਾ ਕਿੰਗ ਕੋਬਰਾ ਸੱਪ ਇਹ ਵਿਕਾਸ ਨਗਰ ਦੇ ਵਿੱਚ ਇੱਕ ਘਰ ਦੇ ਵਿੱਚ ਵੜ ਗਿਆ ਹੈ, ਜਿਸ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਘਰ ਦੇ ਵਿੱਚ ਸੋ ਰਹੇ ਵਿਅਕਤੀ ਦੀ ਜਾਨ ਬੜੀ ਮੁਸ਼ਕਿਲ ਦੇ ਨਾਲ ਬਚੀ ਹੈ। ਪਿੰਡ ਵਾਸੀਆਂ ਨੇ ਜੰਗਲਾਤ ਵਿਭਾਗ ਨੂੰ ਸੂਚਿਤ ਕੀਤਾ ਹੈ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਦੀ ਟੀਮ ਨੇ ਘੰਟਿਆਂ ਦੀ ਮਿਹਨਤ ਤੋਂ ਬਾਅਦ ਕੋਬਰਾ ਸੱਪ ਨੂੰ ਬਾਹਰ ਕੱਢਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਖਤਰਨਾਕ ਇਹ ਕਿੰਗ ਕੋਬਰਾ ਸੱਪ ਹੈ ਜੋ ਇਸ ਘਰ ਦੇ ਵਿੱਚ ਵੜਿਆ ਹੋਇਆ ਸੀ। ਜੰਗਲਾਤ ਵਿਭਾਗ ਨੇ ਸੱਪ ਨੂੰ ਸੁਰੱਖਿਅਤ ਫੜ ਲਿਆ ਹੈ ਤੇ ਸੰਘਣੇ ਜੰਗਲ ਦੇ ਵਿੱਚ ਛੱਡ ਦਿੱਤਾ ਹੈ। ਅਕਸਰ ਹੀ ਮੀਂਹ ਦੇ ਮੌਸਮ ਦੇ ਵਿੱਚ ਜੰਗਲੀ ਇਲਾਕਿਆਂ ਦੇ ਵਿੱਚ ਸੱਪ ਨਿਕਲ ਕੇ ਬਾਹਰ ਆ ਰਹੇ ਨੇ। ਅਜਿਹੇ ਦੇ ਵਿੱਚ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ ਤਾਂ ਜੋ ਕਿਸੇ ਵੀ ਅਣਹੋਣੀ ਤੋਂ ਬਚਿਆ ਜਾ ਸਕੇ।
मटक मांझे से खतरनाक सांप है।
ਮੀਂਹ ਦੇ ਮੌਸਮ ਦੇ ਵਿੱਚ ਅਕਸਰ ਹੀ ਆਲੇ ਦੁਆਲੇ ਸੱਪ ਦਿਖਾਈ ਦੇ ਰਹੇ ਨੇ। 12 ਫੁੱਟ ਲੰਬਾ ਕਿੰਗ ਕੋਬਰਾ ਸੱਪ ਇਹ ਵਿਕਾਸ ਨਗਰ ਦੇ ਵਿੱਚ ਇੱਕ ਘਰ ਦੇ ਵਿੱਚ ਵੜ ਗਿਆ ਹੈ, ਜਿਸ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਘਰ ਦੇ ਵਿੱਚ ਸੋ ਰਹੇ ਵਿਅਕਤੀ ਦੀ ਜਾਨ ਬੜੀ ਮੁਸ਼ਕਿਲ ਦੇ ਨਾਲ ਬਚੀ ਹੈ। ਪਿੰਡ ਵਾਸੀਆਂ ਨੇ ਜੰਗਲਾਤ ਵਿਭਾਗ ਨੂੰ ਸੂਚਿਤ ਕੀਤਾ ਹੈ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਦੀ ਟੀਮ ਨੇ ਘੰਟਿਆਂ ਦੀ ਮਿਹਨਤ ਤੋਂ ਬਾਅਦ ਕੋਬਰਾ ਸੱਪ ਨੂੰ ਬਾਹਰ ਕੱਢਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਖਤਰਨਾਕ ਇਹ ਕਿੰਗ ਕੋਬਰਾ ਸੱਪ ਹੈ ਜੋ ਇਸ ਘਰ ਦੇ ਵਿੱਚ ਵੜਿਆ ਹੋਇਆ ਸੀ।
ਜੰਗਲਾਤ ਵਿਭਾਗ ਨੇ ਸੱਪ ਨੂੰ ਸੁਰੱਖਿਅਤ ਫੜ ਲਿਆ ਹੈ ਤੇ ਸੰਘਣੇ ਜੰਗਲ ਦੇ ਵਿੱਚ ਛੱਡ ਦਿੱਤਾ ਹੈ। ਅਕਸਰ ਹੀ ਮੀਂਹ ਦੇ ਮੌਸਮ ਦੇ ਵਿੱਚ ਜੰਗਲੀ ਇਲਾਕਿਆਂ ਦੇ ਵਿੱਚ ਸੱਪ ਨਿਕਲ ਕੇ ਬਾਹਰ ਆ ਰਹੇ ਨੇ। ਅਜਿਹੇ ਦੇ ਵਿੱਚ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ ਤਾਂ ਜੋ ਕਿਸੇ ਵੀ ਅਣਹੋਣੀ ਤੋਂ ਬਚਿਆ ਜਾ ਸਕੇ।
मटक मांझे से खतरनाक सांप है।
इसका एक फोटो भी ले लेना।